ਸੂਟ ਲੈ ਕੇ ਦੇਣਾ ਕਿ ਨਹੀਂ ਲੈ ਕੇ ਦੇਣਾ? ਮੈਂ ਲਾਵਾਂ ਤਾਰਾਂ ਨੂੰ ਹੱਥ।
ਓ ਯਾਰ, ਮੈਂ ਨਹੀਂ ਲੈ ਕੇ ਦੇਣਾ ਸੂਟ।
ਮੈਂ ਫਿਰ ਤਾਰਾਂ ਨੂੰ ਹੱਥ ਲਾ ਲੈਣਾ। ਮੈਂ ਫੋਟੋ ਪਾਈ ਹੋਈ ਆ ਇੰਸਟਾਗ੍ਰਾਮ 'ਚ।
ਓ ਯਾਰ, ਤੇਰਾ ਤਾਂ ਇਹ ਰੰਡੀ ਰੋਣਾ ਚੱਲਦਾ ਹੀ ਰਹੂਗਾ, ਮੈਂ ਚੱਲਿਆ। ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? Reet shonki vlog ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਤੇ ਤੁਸੀਂ ਸਾਡੀਆਂ ਪੁਰਾਣੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਆਪਣਾ YouTube channel subscribe ਜ਼ਰੂਰ ਕਰ ਲਓ ਜਾਂ @ReetShonkiVlog55 ਤੇ ਤੁਸੀਂ ਜਾ ਕੇ ਜਦੋਂ ਸਰਚ ਕਰੋਗੇ ਤੇ ਸਾਡਾ ਚੈਨਲ ਖੁੱਲ੍ਹ ਜਾਊਗਾ ਤੇ ਜਾ ਕੇ ਸਾਡੇ ਵਲੌਗ ਜ਼ਰੂਰ ਦੇਖੋ। ਜਾਂ ਤੇ ਦਾ ਮੁੱਦਾ ਇਹ ਬਣਿਆ ਪਿਆ ਵੀ ਇਹ ਪਾਈ ਬੈਠੀ ਆ ਕਲੇਸ਼, ਤੇ ਤੁਸੀਂ ਹੁਣ ਇਹਦੇ ਮੂੰਹੋਂ ਹੀ ਸੁਣ ਲਓ ਵੀ ਕਿਹੜੀ ਗੱਲ ਤੋਂ ਕਲੇਸ਼ ਪਾਇਆ ਬਾਈ।
ਤੁਸੀਂ ਦੱਸੋ ਮੈਨੂੰ ਇੱਕ ਗੱਲ ਕਿ ਤੁਸੀਂ ਮੈਨੂੰ ਸੂਟ ਲੈ ਕੇ ਦੇਣਾ ਕਿ ਨਹੀਂ ਲੈ ਕੇ ਦੇਣਾ? ਮੈਂ ਲਾਵਾਂ ਤਾਰਾਂ ਨੂੰ ਹੱਥ।
ਓ ਯਾਰ, ਮੈਂ ਨਹੀਂ ਲੈ ਕੇ ਦੇਣਾ ਸੂਟ।
ਮੈਂ ਫਿਰ ਤਾਰਾਂ ਨੂੰ ਹੱਥ ਲਾ ਲੈਣਾ।
ਅਜੇ ਥੋੜੇ ਦਿਨ ਪਹਿਲਾਂ ਤਾਂ ਤੈਨੂੰ ਸੂਟ ਲੈ ਕੇ ਦਿੱਤੇ ਆ।
ਉਹ ਨਹੀਂ, ਮੈਨੂੰ ਨਹੀਂ ਪਤਾ, ਉਹ ਤਾਂ ਪੁਰਾਣੇ ਹੋ ਗਏ।
ਲੈ, ਇਹ ਚਾਰਾਂ ਦਿਨਾਂ ਬਾਅਦ ਥੋੜਾ ਸੂਟ ਬਦਲ ਦੇਣੇ ਹੁੰਦੇ ਆ।
ਨਹੀਂ, ਤੁਸੀਂ ਦੱਸੋ, ਮੈਂ ਤਾਰਾਂ ਨੂੰ ਹੱਥ ਲਾ ਲੈਣਾ ਬਸ।
ਇਹ 'ਚ ਤਾਂ ਕਰੰਟ ਹੀ ਨਹੀਂ ਆਉਂਦਾ।
ਆਉਂਦਾ।
ਕਿੱਥੇ ਆਉਂਦਾ? ਏਸੀ ਵਾਲੀਆਂ ਤਾਰਾਂ 'ਚ ਤਾਂ ਕਰੰਟ ਹੀ ਨਹੀਂ।
ਮੈਂ ਇਹਨੂੰ ਛਿੱਲ ਲੈਂਦੀ ਆ ਬਸ, ਆ ਜਾਊਗਾ।
ਹੈਂ? ਕੀ ਕਰ ਲੈਂਦੀ ਆ?
ਛਿੱਲ ਲੈਂਦੀ ਆ।
ਛਿੱਲ ਕੇ ਥੋੜਾ ਕਰੰਟ ਆ ਜੂਗਾ ਇਹਦੇ 'ਚ, ਇਹਨਾਂ 'ਚ ਨਹੀਂ ਕਰੰਟ ਆਉਂਦਾ ਹੁੰਦਾ।
ਛਿੱਲ ਕੇ ਤਾਰ ਨਿਕਲ ਜੂਗੀ, ਮੈਂ ਲਾ ਲੂੰਗੀ ਫਿਰ।
ਲਾ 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 ਲਾ, ਮੈਨੂੰ ਕੋਈ ਚੱਕਰ ਨਹੀਂਗਾ। ਲਾ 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 ਤਾਰਾਂ ਨੂੰ ਹੱਥ, ਕੋਈ ਚੱਕਰ ਨਹੀਂਗਾ।
ਐਵੇਂ? ਅੱਛਾ, ਕੋਈ ਚੱਕਰ ਨੀ ਗਾ।
ਹਾਂ, ਨਾ ਕੋਈ ਚੱਕਰ ਨਹੀਂ ਆ, ਕੋਈ ਸੂਟ ਸਾਟ ਨਹੀਂ।
ਉਹ ਤਾਂ ਪਤਾ ਹੀ ਹੈ ਤੁਹਾਨੂੰ ਤਾਂ, ਹੋਰ ਦਾ ਫੋਨ ਵੀ ਆ ਜਾਂਦਾ ਫਿਰ।
ਉਹ ਨਹੀਂ, ਤੂੰ ਤਾਰਾਂ ਨੂੰ ਹੱਥ ਲਾ ਲਾ, ਕੋਈ ਚੱਕਰ ਵਾਲੀ ਗੱਲ ਨਹੀਂ।
ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਸੂਟ ਲੈ ਕੇ ਦਿਓ, ਅੱਜ ਹੀ ਲੈ ਕੇ ਦਿਓ।
ਤੈਨੂੰ ਕੋਈ ਸੂਟ ਸਾਟ ਨਹੀਂ ਮਿਲਣਾਗਾ। ਨਹੀਂ, ਕਿਹੜੀ ਗੱਲ ਤੋਂ, ਗੱਲ ਤਾਂ ਦੱਸ ਵੀ ਕਿਹੜੀ ਗੱਲ ਤੋਂ ਅੱਜ ਸੂਟ ਚਾਹੀਦਾ?
ਮੇਰਾ ਜਨਮ ਦਿਨ ਆਈ ਜਾਂਦਾ।
ਉਹ ਹਜੇ ਤਾਂ ਬਥੇਰੇ ਦਿਨ ਪਏ ਆ ਤੇਰੇ ਜਨਮ ਦਿਨ 'ਚ।
ਬਥੇਰੇ ਦਿਨ ਕੋਈ ਨਹੀਂ ਪਏ, ਬਸ ਚਾਰ ਚਾਰ ਦਿਨ ਰਹਿ ਗਏ ਗਿਣਤੀ ਦੇ।
ਤੇ ਫਿਰ ਤੈਨੂੰ ਜਨਮ ਦਿਨ ਵਾਲੇ ਦਿਨ ਸੂਟ ਲੈ ਦੂੰਗਾ।
ਜਨਮ ਦਿਨ ਵਾਲੇ ਦਿਨ ਨਹੀਂ ਲੈਣਾ, ਹੁਣੇ ਲੈਣਾ।
ਉਹ ਹੁਣੇ ਤੂੰ ਹੁਣੇ ਅੱਜ ਅੱਜ ਹੀ ਪਾ ਕੇ ਫਿਰ ਜਨਮ ਦਿਨ ਵਾਲੇ ਦਿਨ ਮੰਗੇਂਗੀ ਸੂਟ।
ਉਹ ਯਾਰ, ਫਿਰ ਮੈਂ ਬਣਾਉਣਾ ਵੀ ਆ, ਫਿਟਿੰਗ ਵੀ ਚੈੱਕ ਕਰੂੰਗੀ, ਫਿਟਿੰਗ ਨਹੀਂ ਆਉਂਦੀ ਹੁੰਦੀ।
ਤੇ ਘੱਟ ਖਾ ਲਿਆ ਕਰ, ਖਾ ਖਾ ਮੋਟੀ ਹੁੰਦੀ ਜਾਂਦੀ ਆ। ਸੂਟ ਤੇਰੇ ਕਿੱਥੋਂ ਆਉਣਾ?
ਮੈਨੂੰ ਨਹੀਂ ਪਤਾ, ਘੱਟ ਹੀ ਖਾਣੀ ਆ।
ਇਹਨਾਂ ਤਾਰਾਂ 'ਚ ਕਰੰਟ ਹੈ ਨਹੀਂਗਾ।
ਅਗਲੇ ਨੇ ਰੋਟੀ ਤਾਂ ਖਾਣੀ ਆ।
ਉਹ ਇਹਨਾਂ ਤਾਰਾਂ 'ਚ ਹੈ ਨਹੀਂਗਾ ਕਰੰਟ।
ਹੈਗਾ, ਮੈਂ ਲਾਨੀ ਤਾਰਾਂ ਨੂੰ ਹੱਥ।
ਲਾ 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 ਲਾ, ਮੈਂ ਚੱਲਿਆ, ਲਾ ਲਾ ਤਾਰਾਂ ਨੂੰ ਹੱਥ। ਹੁਣ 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 ਕਾਹਤੋਂ ਆਈ ਆ? ਹੁਣ ਕਾਹਤੋਂ ਆਈ?
ਤੁਹਾਡੇ 500 ਰੁਪਏ ਸੂਟ ਪਿੱਛੇ ਮੈਂ ਤਾਰਾਂ ਨੂੰ ਹੱਥ ਥੋੜੀ ਨਾ ਲਾਉਣਾ।
ਨਹੀਂ, ਲਾ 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 ਤਾਰਾਂ ਨੂੰ ਹੱਥ ਲਾ ਲਾ। ਹੁਣ ਕਾਹਤੋਂ ਆ ਗਈਆਂ?
ਉਹ ਪਤਾ ਹੀ ਹੈ ਤੁਸੀਂ ਲੈ ਕੇ ਨਹੀਂ ਦੇਣਾ ਵਾ।
ਤੇ ਫੇਰ ਤਾਰਾਂ ਨੂੰ ਕਾਹਤੋਂ ਹੱਥ ਲਾਉਣੀ ਆ? ਹੈਂ? ਫੇਰ ਕਾਹਤੋਂ ਤਾਰਾਂ ਨੂੰ ਹੱਥ ਲਾਉਣੀ ਆ?
ਤੁਹਾਨੂੰ ਤਾਂ ਮੇਰੀ ਕੋਈ ਟੈਨਸ਼ਨ ਹੀ ਨਹੀਂ ਹੈਗੀ।
ਹੈਗੀ ਕਿਉਂ ਨਹੀਂ, ਪੂਰੀ ਟੈਨਸ਼ਨ ਆ।
ਮੈਂ ਤਾਰਾਂ ਨੂੰ ਹੱਥ ਲਾਈ ਜਾਂਦੀ, ਫਿਰ ਵੀ ਨਹੀਂ ਮੰਨਦੇ ਤੁਸੀਂ ਸੂਟ ਲੈਣ ਨੂੰ।
ਲੈ, ਤਾਰਾਂ ਨੂੰ ਹੱਥ ਲਾ ਕੇ ਥੋੜਾ ਸੂਟ ਮਿਲਦੇ ਹੁੰਦੇ ਆ।
ਉਹ ਤਾਂ ਤੁਸੀਂ ਦਵਾਣਾ ਨਹੀਂ ਹੁੰਦਾ।
ਤੇ ਉਹ ਦਵਾਏ ਤਾਂ ਹੈ, ਥੋੜੇ ਦਿਨ ਪਹਿਲਾਂ ਤਾਂ ਤੂੰ ਲੈ ਕੇ ਆਈ ਆ। ਹੁਣ
ਥੋੜੇ ਦਿਨਾਂ ਬਾਅਦ ਤਾਂ ਮੇਰੇ ਥੋੜੇ ਨਾ ਸੀ, ਸਰਗੁਣ ਦੇ ਸੀਗੇ ਵਿੱਚ, ਇੱਕ ਸੂਟ ਸੀ ਮੇਰਾ ਬਸ।
ਤੇਰੇ ਦੋ ਤਿੰਨ ਤਿੰਨ ਸੂਟ ਵਿਖਾਏ ਆ ਤੂੰ ਮੈਨੂੰ ਉਦੋਂ।
ਉਹ ਤਾਂ ਯਾਰ ਮੈਂ ਪਾ ਵੀ ਲਿਆ, ਹੁਣ ਤਾਂ ਪੁਰਾਣਾ ਹੋ ਗਿਆ।
ਬੜੇ ਆਪਾਂ ਸ਼ਾਹੂਕਾਰ ਆ ਵੀ ਜਿਹੜੇ ਤੈਨੂੰ ਸੂਟ ਚਾਹੀਦੇ ਤੀਜੇ ਦਿਨ।
ਯਾਰ ਫਿਰ ਉਹ ਮੈਂ ਫੋਟੋ ਪਾਈ ਹੋਈ ਆ ਇੰਸਟਾਗ੍ਰਾਮ 'ਚ।
ਓ ਯਾਰ, ਤੇਰਾ ਤਾਂ ਇਹ ਰੰਡੀ ਰੋਣਾ ਚੱਲਦਾ ਹੀ ਰਹੂਗਾ, ਮੈਂ ਚੱਲਿਆ। ਉਹ ਵੀ ਮਿੱਤਰੋ, ਕਿੱਦਾਂ ਦਾ ਲੱਗਾ ਸਾਡਾ ਇਹ ਛੋਟਾ ਜਿਹਾ ਵਲੌਗ ਤੇ ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜਾਂ ਤੇ ਸਾਡੇ ਵਲੌਗ ਜਰੂਰ ਦੇਖਿਆ ਕਰੋ ਜਾਂ, ਕਿਉਂਕਿ ਇਹਦਾ ਤਾਂ ਇਹ ਸਿਸਟਮ ਚੱਲੀ ਜਾਂਦਾ ਰਹਿੰਦਾ, ਇਹ ਤਾਂ ਸਾਰਾ ਦਿਨ ਐਂ ਹੀ ਕਰਦੀ ਰਹਿੰਦੀ ਹੈ ਨਖਰੇ, ਕਰਨਾ ਕਰਾਉਣਾ ਕੁਛ ਨਹੀਂ ਹੁੰਦਾ, ਇਹਦਾ ਆਹੀ ਸਿਸਟਮ ਚੱਲੀ ਜਾਂਦਾ। ਤੇ ਤੁਸੀਂ ਸਾਡੇ ਵਲੌਗ ਵੇਖਣਾ ਨਾ ਭੁੱਲੋ ਜਾਂ ਸ਼ਾਮ ਨੂੰ 7 ਵਜੇ ਸਾਡਾ ਵਲੌਗ ਅਪਲੋਡ ਹੋ ਜਾਂਦਾ ਤੇ ਰੋਜ਼ ਡੇਲੀ ਵਲੌਗ ਆਉਂਦੇ ਆਪਣੇ YouTube ਦੇ ਉੱਪਰ। ਚੈਨਲ ਦਾ ਨਾਮ ਤੁਹਾਨੂੰ ਦੁਬਾਰਾ ਦੱਸ ਦੇਣਾ, @ReetShonkiVlog55 ਤੇ ਜਾ ਕੇ ਤੁਸੀਂ ਜਦੋਂ ਸਰਚ ਕਰੋਗੇ ਤੇ ਤੁਹਾਨੂੰ ਸਾਡਾ ਚੈਨਲ ਦਿਖ ਜੂਗਾ ਤੇ ਜਾ ਕੇ ਪਹਿਲੇ ਨੰਬਰ ਤੇ ਪਿਆ ਹੋਊਗਾ ਚੈਨਲ ਇਹ, ਤੇ ਜਾ ਕੇ ਜਦੋਂ ਤੁਸੀਂ ਓਕੇ ਕਰੋਗੇ ਤੇ ਸਾਡਾ ਚੈਨਲ ਸਬਸਕ੍ਰਾਈਬ ਹੋ ਜਾਊਗਾ। ਤੇ ਸਾਡੀਆਂ ਪਿਆਰੀਆਂ ਪਿਆਰੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਫੋਲੋ, ਸਬਸਕ੍ਰਾਈਬ। ਬਾਏ ਬਾਏ, ਮਿਲਦੇ ਹਾਂ ਅਗਲੇ ਵਲੌਗ ਵਿੱਚ।